Phagwara Nakodar road Samrama ਦੇ ਕੋਲ ਵਾਪਰੇ ਸੜਕ ਹਾਦਸੇ ਵਿੱਚ ਇੱਕ ਨੌਜਵਾਨ ਦੀ ਦਰਦਨਾਕ ਮੌਤ ਅਤੇ ਇੱਕ ਨੌਜਵਾਨ ਦੇ ਗੰਭੀਰ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮਿਲੀ ਜਾਣਕਾਰੀ ਅਨੁਸਾਰ ਫਗਵਾੜਾ ਨਕੋਦਰ ਰੋਡ ਤੇ ਪਿੰਡ ਸਮਰਾਵਾਂ ਨਜ਼ਦੀਕ ਕਾਰ ਅਤੇ ਮੋਟਰਸਾਈਕਲ ਦੀ ਜ਼ਬਰਦਸਤ ਟੱਕਰ ਹੋਣ ਕਾਰਨ ਦੋ ਵਿਅਕਤੀ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਲੋਕਾਂ ਦੀ ਮਦਦ ਨਾਲ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਡਿਊਟੀ ਤੇ ਮੌਜੂਦ ਡਾਕਟਰ ਨੇ ਇੱਕ ਨੂੰ ਮ੍ਰਿਤਕ ਐਲਾਨ ਦਿੱਤਾ, ਜਦਕਿ ਦੂਸਰਾ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ। ਮੌਕੇ ਤੇ ਮ੍ਰਿਤਕ ਨੌਜਵਾਨ ਦੀ ਪਹਿਚਾਣ ਲਾਡੀ ਪੁੱਤਰ ਬਖਸ਼ੀ ਰਾਮ ਵਜੋਂ ਹੋਈ ਹੈ, ਜਦਕਿ ਜ਼ਖਮੀ ਨੌਜਵਾਨ ਦੀ ਪਹਿਚਾਣ ਜਗਤਾਰ ਸਿੰਘ ਵਜੋਂ ਹੋਈ ਹੈ। ਜ਼ਖਮੀ ਨੌਜਵਾਨ ਦੀ ਹਾਲਤ ਨੂੰ ਗੰਭੀਰ ਹੋਣ ਕਾਰਨ ਉਸ ਨੂੰ ਫਗਵਾੜਾ ਹਸਪਤਾਲ ਤੋਂ ਹਾਇਰ ਸੈਂਟਰ ਰੈਫਰ ਕਰ ਦਿੱਤਾ ਗਿਆ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ, ਕੀ ਮਾਮਲਾ ਜਿਹੜਾ ਦੋ ਪੇਸ਼ੈਂਟ ਹਸਪਤਾਲ 'ਚ ਆਏ ਆ?
ਮੈਂ ਡਾਕਟਰ ਜੇ ਚੰਦਰ, ਸਿਵਲ ਹਸਪਤਾਲ ਵਿੱਚ ਮਾਰਨਿੰਗ ਡਿਊਟੀ ਤੈਨਾਤ ਸੀਗਾ ਤੇ ਤਕਰੀਬਨ 12:40 ਦੇ ਉੱਪਰ ਦੋ ਪੇਸ਼ੈਂਟ ਆਏ। ਇੱਕ ਦਾ ਨਾਮ ਲਾਡੀ ਹੈ, ਜਿਹੜਾ ਕਿ ਬ੍ਰੌਟ ਡੈਡ ਹੈ, ਤੇ ਦੂਸਰਾ ਆਪਣਾ ਜਗਤਾਰ ਰਾਮ ਆ, ਤੇ ਇਹ ਪੰਡੋਰੀ ਦੇ ਰਹਿਣ ਵਾਲੇ ਆ ਔਰ ਇਹਨਾਂ ਦਾ ਐਕਸੀਡੈਂਟ ਸਮਰਾਵਾਂ ਦੇ ਕੋਲ ਬੱਸ ਸਟੈਂਡ ਦੇ ਕੋਲ ਹੋਇਆ।
ਤੇ ਜਿਹੜਾ ਲਾਡੀ ਹੈਗਾ, ਕੀ ਆਪਣੇ ਕੋਲ ਬਰੋਡ ਡੈਡ ਆਇਆ ਜਾਂ?
ਲਾਡੀ ਸਾਡੇ ਕੋਲ।
ਤੇ ਦੂਸਰੇ ਕਿੱਦਾਂ, ਸਟੇਬਲ ਪੇਸ਼ੈਂਟ ਆ?
ਦੂਸਰੇ ਪੇਸ਼ੈਂਟ ਦੀ ਵੀ ਹਾਲਤ ਠੀਕ ਨਹੀਂ ਹੈਗੀ, ਪਰ ਉਹਨੂੰ ਫਿਲਹਾਲ ਜਿਹੜੇ ਫਸਟ ਏਡ ਦਿੱਤੀ ਹੈ ਤੇ ਇਸ ਸਮੇਂ ਸਟੇਬਲ ਲੱਗ ਰਿਹਾ।
ਤੇ ਪੁਲਿਸ ਇਨਫੋਰਮੇਸ਼ਨ ਦਿੱਤੀ ਤੀ?
ਪੁਲਿਸ ਇਨਫੋਰਮੇਸ਼ਨ ਆਲਰੇਡੀ ਇਹਨਾਂ ਨੇ ਉੱਥੇ ਸਮਰਾਵਾਂ ਦਿੱਤੀ ਹੋਈ ਆ। ਇਹਨਾਂ ਨੂੰ ਪੁੱਛ ਲਿਆ, ਕਹਿੰਦੇ ਕਿ ਇੱਥੇ ਇਨਫੋਰਮੇਸ਼ਨ ਨਹੀਂ ਹੈਗੀ।
ਇਹ ਪਤਾ ਚੱਲਿਆ ਹੋਇਆ ਕਾਹਦਾ ਇਹ?
ਜੋ ਇਹ ਦੱਸ ਰਹੇ ਆ ਸਾਨੂੰ ਚਾਹਿਆ ਕਿ ਮੋਟਰਸਾਈਕਲ ਤੇ ਕਾਰ ਦਾ ਹੋਇਆ।